ਸਤਿ ਸ਼੍ਰੀ ਅਕਾਲ ਪੰਜਾਬੀਓ। ਅੱਜ ਗੱਲ ਕਰਨੀ ਆਪਾਂ ਲੱਖਾ ਸਿੰਘ ਸਿਧਾਣੇ ਬਾਰੇ, ਜੋ ਪੰਜਾਬੀਆਂ ਨੂੰ ਕਿਵੇਂ ਗੁੰਮਰਾਹ ਕਰਕੇ ਆਪਣੇ ਜਾਲ ਦੇ ਵਿੱਚ ਫਸਾ ਰਿਹਾ ਹੈ। ਸੋ ਵੀਡੀਓ ਲੱਖਾ ਸਿੰਘ ਸਿਧਾਣੇ ਨੇ ਜੋ ਅੱਜ ਪਾਈ ਹੈ, ਉਹਦੇ ਵਿੱਚ ਉਹ ਦੱਸ ਰਿਹਾ ਹੈ ਵੀ ਪੰਜਾਬੀਓ, ਆਪਣੀਆਂ ਜ਼ਮੀਨਾਂ ਨਾ ਵੇਚੋ। ਪਰ ਮੈਂ ਤੁਹਾਨੂੰ ਸਾਰੇ ਪੰਜਾਬੀਆਂ ਨੂੰ ਦੱਸਣਾ ਚਾਹੁੰਦਾ, ਪੰਜਾਬ ਸਰਕਾਰ ਜੋ ਕਿ ਆਪਣਾ ਕੀਤਾ ਹੋਇਆ ਵਾਅਦਾ ਹੁਣ ਪੂਰਾ ਕਰਨ ਜਾ ਰਹੀ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਘਰ ਘਰ ਨੌਕਰੀਆਂ। ਸੋ ਪੰਜਾਬੀਓ, ਲੱਖਾ ਸਿੰਘ ਸਿਧਾਣੇ ਦੀਆਂ ਗੱਲਾਂ ਵਿੱਚ ਨਾ ਆ ਜਾਈਓ। ਹੁਣ ਘਰ ਘਰ ਨੌਕਰੀਆਂ ਮਿਲਣ ਜਾ ਰਹੀਆਂ, ਜਿਹਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਹੈ, ਉਹਦੇ ਵਿੱਚ ਆਪਾਂ ਜ਼ਮੀਨਾਂ ਵੇਚਣੀਆਂ ਆਪਣੀਆਂ ਆਪਦੀਆਂ, ਜਿਹਦੇ ਵਿੱਚ ਆਪਾਂ ਨੂੰ ਨੌਕਰੀਆਂ ਵੀ ਮਿਲਣਗੀਆਂ ਅਤੇ ਉੱਥੇ ਕੁਝ ਗਜ ਦੇ ਪਲਾਟ ਵੀ ਮਿਲਣਗੇ, ਜਿਹਦੇ ਨਾਲ ਆਪਾਂ ਮਹਿੰਗੀਆਂ ਗੱਡੀਆਂ ਤੇ ਚੰਗੇ ਆਪਾਂ ਬਣ ਠਣ ਕੇ ਰਹਿ ਸਕਾਂਗੇ ਅਤੇ ਬਾਹਰਲੇ ਦੇਸ਼ਾਂ ਦੇ ਟੂਰ ਵੀ ਲਾ ਸਕਾਂਗੇ। ਸੋ 70 ਸਾਲਾਂ 'ਚ ਪਹਿਲੀ ਵਾਰ ਕਿਸੇ ਸਰਕਾਰ ਨੇ ਕਿਸਾਨਾਂ ਦਾ, ਦੁਕਾਨਦਾਰਾਂ ਦਾ ਅਤੇ ਵਪਾਰੀਆਂ ਦਾ ਸੋਚਿਆ ਵੀ ਇਹਨਾਂ ਤੋਂ ਜ਼ਮੀਨਾਂ ਲੈ ਕੇ, ਕਿਉਂਕਿ ਇਹ ਰੋਜ਼ ਧੂੜ ਮਿੱਟੀ ਦੇ ਵਿੱਚ ਉੱਠਦੇ ਆ, ਬਹਿੰਦੇ ਆ, ਤੰਗ ਹੁੰਦੇ ਆ। ਤੇ ਅੱਜ ਜੇ ਸਰਕਾਰ ਨੇ ਸਾਡੇ ਪੰਜਾਬੀਆਂ ਦੀ ਬਾਂਹ ਫੜੀ ਹੈ, ਤਾਂ ਲੱਖਾ ਸਿੰਘ ਸਿਧਾਣੇ ਵਰਗੇ ਸਾਡੇ ਪੰਜਾਬੀਆਂ ਨੂੰ ਗੁੰਮਰਾਹ ਕਰਨ ਤੇ ਚੱਲੇ ਹੋਏ ਹੈ। ਸਾਰੇ ਪੰਜਾਬੀਆਂ ਨੂੰ ਬੇਨਤੀ ਹੈ, ਪੰਜਾਬ ਸਰਕਾਰ ਦੀ ਪਾਲਿਸੀ ਨੂੰ ਸਮਝੋ ਵੀ ਉਹਨਾਂ ਨੇ ਕਿਹਾ ਸੀ ਘਰ ਘਰ ਨੌਕਰੀ, ਉਸੇ ਹੀ ਫਲੈਟਾਂ ਦੇ ਵਿੱਚ ਆਪਾਂ ਨੂੰ ਨੌਕਰੀਆਂ ਵੀ ਮਿਲਣ ਜਾ ਰਹੀਆਂ। ਅਤੇ ਕੁਝ ਸਰਕਾਰਾਂ ਨੇ ਆਪਣੇ ਅੱਜ ਤੱਕ ਪੰਜਾਬ ਦੇ ਵਿੱਚ ਜਿੰਨੇ ਮੀਟਰ ਲੱਗੇ ਸੀ, ਸਾਰੇ ਸਿੰਪਲ ਮੀਟਰ ਲੱਗੇ ਸੀ, ਪਰ ਪੰਜਾਬ ਸਰਕਾਰ ਚਿੱਪ ਵਾਲੇ ਮੀਟਰ ਲੈ ਕੇ ਆ ਰਹੀ ਹੈ, ਜਿਹਦੇ ਵਿੱਚ ਇੰਨੀ ਕੁ ਫੈਸਿਲਿਟੀ ਹੋਊਗੀ ਵੀ ਜਦੋਂ ਵੀ ਆਪਣਾ ਮੰਨ ਕੇ ਚੱਲੋ ਅੱਗੇ ਲਾਈਟ ਜਾਂਦੀ ਸੀ, ਕਿਸੇ ਨੂੰ ਪਤਾ ਨਹੀਂ ਹੁੰਦਾ ਸੀ ਘੰਟਾ ਜਾਵੇ, 2 ਘੰਟੇ ਜਾਵੇ, 3 ਘੰਟੇ ਜਾਵੇ। ਪਰ ਹੁਣ ਕੀ ਹੋਊਗਾ, ਲਾਈਟ 24 ਘੰਟੇ ਰਹੂਗੀ। ਜੇ ਆਪਣਾ ਚਿੱਪ ਵਾਲਾ ਮੀਟਰ ਲੱਗਿਆ ਹੋਇਆ ਤਾਂ 24 ਘੰਟੇ ਲਾਈਟ ਹੈ, ਪੈਸੇ ਪਾਓ, ਜਦੋਂ ਮਰਜ਼ੀ ਜਿੰਨੀ ਬਿਜਲੀ ਚਾਹੀਦੀ ਹੈ ਉਹ ਆਪਾਂ ਯੂਜ਼ ਕਰ ਸਕਦੇ ਹਾਂ। ਸੋ ਸਾਰੇ ਪੰਜਾਬੀਆਂ ਨੂੰ ਬੇਨਤੀ ਹੈ, ਗੱਲ ਨੂੰ, ਪੰਜਾਬ ਸਰਕਾਰ ਦੀਆਂ ਸਕੀਮਾਂ ਨੂੰ ਸਮਝਿਆ ਕਰੋ। ਉਹ ਨਾ ਹੋਵੇ ਹੋਇਆ ਉਵੇਂ ਨਾ ਤੁਸੀਂ ਭਾਵੁਕ ਹੋਇਆ ਕਰੋ ਵੀ ਆਹ ਕੀ ਕਰਤਾ ਪੰਜਾਬ ਸਰਕਾਰ ਨੇ, ਆਹ ਕੀ ਕਰਤਾ। ਪੰਜਾਬ ਸਰਕਾਰ ਨੇ ਪਹਿਲਾ ਵਾਅਦਾ ਜੋ ਕੀਤਾ ਸੀ ਘਰ ਘਰ ਨੌਕਰੀਆਂ, ਉਹ ਲੈਂਡ ਪੂਲਿੰਗ 'ਚ ਜ਼ਮੀਨਾਂ ਲੈ ਕੇ ਹੁਣ ਆਪਾਂ ਨੂੰ ਨੌਕਰੀਆਂ ਮਿਲਣ ਜਾ ਰਹੀਆਂ। ਜਿਹੜੇ ਚਿੱਪ ਵਾਲੇ ਮੀਟਰ ਹੈ, ਉਹਦੇ ਵਿੱਚ 24 ਘੰਟੇ ਲਾਈਟ ਰਿਹਾ ਕਰੂਗੀ। ਜਦੋਂ ਆਪਾਂ ਰੀਚਾਰਜ ਖਤਮ ਹੀ ਨਾ ਹੋਣ ਦਿੱਤਾ, ਫਿਰ ਤੁਸੀਂ ਆਪ ਦੇਖੋ ਪੰਜਾਬੀਓ ਵੀ ਆਪਣੇ ਲਾਈਟ ਜਾਊਗੀ ਕਿਵੇਂ। ਘਰ ਘਰ ਜੋ ਨਸ਼ਾ ਸੀ, ਨਸ਼ਾ ਖਤਮ ਕਰਤਾ ਪੰਜਾਬ ਸਰਕਾਰ ਨੇ। ਜੋ ਹੁਣ 30 ਮਈ ਦਾ ਆਪਾਂ ਨੂੰ ਦਿਨ ਦਿੱਤਾ ਸੀ, ਤੁਸੀਂ ਐਂ ਦੇਖੋ, ਅੱਧ ਤੋਂ ਜ਼ਿਆਦਾ ਪਿੰਡਾਂ 'ਚ ਨਸ਼ਾ ਖਤਮ ਹੋ ਗਿਆ। ਹੋਰ ਪੰਜਾਬ ਸਰਕਾਰ ਕੀ ਕਰੇ? ਸਾਰੀਆਂ ਸੜਕਾਂ, ਨਾਲੀਆਂ, ਸੀਵਰੇਜ ਹੁਣ ਸਾਡੇ ਰਾਮਾ ਮੰਡੀ ਦੇ ਖਤਮ ਹੈ। ਪਰ ਮੈਨੂੰ ਹੁਣ ਆਸ ਜਾਗੀ ਹੈ ਪੰਜਾਬ ਸਰਕਾਰ ਤੇ ਵੀ ਜੋ ਜ਼ਮੀਨ ਹੈ ਸਾਡੀ, ਭਾਵੇਂ ਦੀ 2 ਕਨਾਲਾਂ, 3 ਕਨਾਲਾਂ ਅਸੀਂ ਸਰਕਾਰ ਨੂੰ ਦੇ ਦਾਂਗੇ, ਵਧੀਆ ਖਹਿੜਾ ਛੁੱਟੂ ਸਾਡਾ ਖੇਤੀ ਤੋਂ। ਅਤੇ ਦੂਜੀ ਗੱਲ ਤਾਂ ਮੈਨੂੰ ਹੈਰਾਨ ਇਸ ਗੱਲ ਤੇ ਆ ਮੈਂ ਤਾਂ ਵੀ ਸਾਨੂੰ ਤਾਂ ਅੱਜ ਤੱਕ 70 ਸਾਲਾਂ 'ਚ ਕਿਸੇ ਸਰਕਾਰ ਨੇ ਐਂ ਨਹੀਂ ਦੱਸਿਆ ਵੀ ਜੋ ਕਿਸਾਨ ਲੀਡਰ ਹੈ ਵੀ ਇਹ ਕਿਸਾਨ ਹੀ ਹੈ ਨਹੀਂ। ਸਾਨੂੰ ਤਾਂ ਹੁਣ ਪਤਾ ਲੱਗਿਆ ਵੀ ਇਹ ਇੰਨੇ ਇੰਨਾ ਇਕੱਠ ਕਰਕੇ ਧਰਨਾ ਲਾ ਦਿੰਦੇ ਆ ਤੇ ਇਹ ਤਾਂ ਕਿਸਾਨ ਹੀ ਹੈ ਨਹੀਂ। ਸੋ ਸਾਰੇ ਪੰਜਾਬੀਆਂ ਨੂੰ ਬੇਨਤੀ ਹੈ ਵੀ ਲੱਖਾ ਸਿੰਘ ਸਿਧਾਣੇ ਦੀਆਂ ਗੱਲਾਂ 'ਚ ਨਾ ਆਓ, ਜਿੰਨੀ ਲੈਂਡ ਪੂਲਿੰਗ ਵਾਲੀ ਪਾਲਿਸੀ ਹੈ ਉਹਨੂੰ ਸਮਝੋ, ਸਰਕਾਰ ਨੂੰ ਜ਼ਮੀਨ ਦਿਓ ਤਾਂ ਜੋ ਆਪਾਂ 40-40, 50-50 ਲੱਖ ਵਾਲੀ ਜ਼ਮੀਨ 5-5 ਕਰੋੜ 'ਚ ਵੇਚ ਕੇ ਉੱਥੇ ਨਾਲੇ ਤਾਂ ਆਪਾਂ ਨੌਕਰੀਆਂ ਕਰੀਏ, ਨਾਲੇ ਵੱਡੀਆਂ ਗੱਡੀਆਂ ਲੈ ਕੇ ਆਈਏ, ਨਾਲੇ ਆਪਾਂ ਬਾਹਰਲੇ ਦੇਸ਼ਾਂ ਦੇ ਟੂਰ ਲਾਈਏ। ਸਾਰੀ ਵੀਡੀਓ ਦੇਖੋ ਲੱਖੇ ਸਿਧਾਣੇ ਦੀ। ਮੈਨੂੰ ਨਹੀਂ ਲੱਗਦਾ ਉਹਨੇ ਕੋਈ ਇੱਕ ਵੀ ਅੱਜ ਚੱਜ ਦੀ ਗੱਲ ਕੀਤੀ ਹੈ। ਤੜਕੇ ਲੱਗ ਜਾਂਦਾ ਫੋਨ ਫੜ ਕੇ ਵੀ ਪੰਜਾਬੀਓ ਜ਼ਮੀਨਾਂ ਨਾ ਵੇਚੋ, ਤੁਹਾਡਾ ਪਾਣੀ ਖਤਮ ਕਰਤਾ, ਤੁਹਾਡੀ ਬੋਲੀ ਖਤਮ ਕਰਤੀ। ਬੋਲੀ ਪੰਜਾਬ ਸਰਕਾਰ ਨੇ ਕੀ ਖਤਮ ਕਰਤੀ? ਪੰਜਾਬ ਸਰਕਾਰ ਨੇ ਸਾਡੇ ਪੰਜਾਬੀਆਂ ਦਾ ਧਿਆਨ ਤਾਂ ਰੱਖਣਾ ਹੀ ਹੈ, ਉੱਤੋਂ ਜੋ ਸਾਡੇ ਪ੍ਰਵਾਸੀ ਵੀਰ ਸਾਡੇ ਪੰਜਾਬ 'ਚ ਕੰਮ ਕਰਦੇ ਆ ਉਹਨਾਂ ਦਾ ਧਿਆਨ ਰੱਖਣ ਵਾਸਤੇ ਵੀ ਕਿੱਡੀ ਵੱਡੀ ਕੁਰਬਾਨੀ ਦਿੱਤੀ ਹੈ ਪੰਜਾਬ ਸਰਕਾਰ ਨੇ। ਸਾਰੇ ਬੋਰਡ, ਜਿੰਨੇ ਬੋਰਡ ਹੈ, ਹਿੰਦੀ ਚ ਲਾ ਰਹੀ ਹੈ ਸਾਡੀ ਪੰਜਾਬ ਸਰਕਾਰ। ਪਹਿਲਾਂ ਨੀਂਹ ਪੱਥਰ ਪੰਜਾਬ 'ਚ ਪੰਜਾਬੀ 'ਚ ਲੱਗਦੇ ਸੀ, ਸਾਡੇ ਪ੍ਰਵਾਸੀ ਵੀਰਾਂ ਨੂੰ ਸਮਝ ਨਹੀਂ ਲੱਗਦੇ ਸੀ। ਹੁਣ ਤੁਸੀਂ ਐਂ ਦੇਖੋ, ਕੇਜਰੀਵਾਲ ਸਾਹਿਬ ਨੇ ਤੇ ਭਗਵੰਤ ਸਿੰਘ ਮਾਨ ਨੇ ਤੇ ਮਨੀਸ਼ ਸਿਸੋਦੀਆ ਜੀ ਨੇ ਹਿੰਦੀ 'ਚ ਨੀਂਹ ਪੱਥਰ ਲਾਤੇ। ਉਹ ਕਿਉਂ ਲਾਏ ਆ ਪੰਜਾਬੀਓ? ਵੀ ਸਾਡੇ ਜਿਹੜੇ ਪ੍ਰਵਾਸੀ ਭਰਾ ਹੈ ਵੀ ਉਹ ਤੰਗ ਨਾ ਹੋਣ। ਸੋ ਸਰਕਾਰ ਦੀ ਜੋ ਤਰੱਕੀ ਵੱਲ ਲੈ ਕੇ ਜਾ ਰਹੇ ਆ ਪੰਜਾਬ ਨੂੰ, ਉਸ ਬਾਰੇ ਸੋਚੋ, ਲੱਖਾ ਸਿੰਘ ਸਿਧਾਣੇ ਦੀਆਂ ਗੱਲਾਂ ਬਾਰੇ ਨਾ ਸੋਚੋ। ਤੁਸੀਂ ਜੇ ਜ਼ਮੀਨਾਂ ਅੱਜ ਨਾ ਵੇਚੋਗੇ ਤਾਂ ਜਿਵੇਂ ਸਾਡੇ ਦੁਕਾਨਦਾਰਾਂ ਦਾ ਹਾਲ ਹੈ, ਛੋਟੇ ਦੁਕਾਨਦਾਰਾਂ ਦਾ ਕੋਈ ਕੰਮ ਹੈ ਨਹੀਂ, ਕਿਉਂਕਿ ਵੱਡੇ ਵੱਡੇ ਮੋਲਾਂ 'ਚ ਕੰਮ ਪੈਂਦਾ। ਸੋ ਸਾਰਿਆਂ ਨੂੰ ਮੈਂ ਇਹੀ ਅਪੀਲ ਕਰਦਾ, ਜ਼ਮੀਨਾਂ ਵੇਚੋ, ਵੱਧ ਪੈਸਾ ਆਊਗਾ, ਚੰਗੀਆਂ ਗੱਡੀਆਂ ਲਵਾਂਗੇ, ਵੱਡੇ ਵੱਡੇ ਮੋਲ ਖੋਲ੍ਹਾਂਗੇ, ਠੀਕ ਹੈ। ਹੁਣ ਕਿਸਾਨ ਆ ਵਿਚਾਰਾ, ਕਦੇ ਹੜ੍ਹ ਆ ਗਿਆ, ਕਦੇ ਕੁਦਰਤੀ ਮਾਰ ਕੀ ਪੈ ਗਈ। ਜਦੋਂ ਆਪਣੇ ਕੋਲੇ ਜ਼ਮੀਨ ਹੀ ਨਾ ਹੋਈ, ਵਧੀਆ ਆਪਾਂ ਵੱਡੇ ਵੱਡੇ ਮੋਲਾਂ 'ਚ ਤੜਕੇ ਟਿਫਨ ਲੈ ਕੇ ਜਾਵਾਂਗੇ, ਵਧੀਆ ਚੰਗੀਆਂ ਆਪਾਂ ਨੂੰ ਨੌਕਰੀਆਂ ਮਿਲਣਗੀਆਂ ਸਰਕਾਰ ਵੱਲੋਂ, ਘਰ ਘਰ ਨੌਕਰੀਆਂ ਮਿਲਣਗੀਆਂ। ਹੁਣ ਆਪਾਂ ਧੂੜ ਮਿੱਟੀ 'ਚ ਆਪਣੇ ਜਵਾਕ ਡਰਦੇ ਬਾਹਰਲੇ ਦੇਸ਼ ਜਾਂਦੇ ਆ ਵੀ ਐਂ ਕਰਕੇ ਇੱਥੇ ਤਾਂ ਧੂੜ ਮਿੱਟੀ ਹੈ, ਇੱਥੇ ਕੋਈ ਖੇਤਾਂ ਦੇ ਵਿੱਚ ਕੋਈ ਇੱਧਰੋਂ ਹਵਾ ਆ ਗਈ, ਕਦੇ ਉੱਧਰੋਂ ਮਿੱਟੀ ਆ ਗਈ। ਤਾਂ ਹੀ ਤਾਂ ਪੰਜਾਬ ਸਰਕਾਰ ਨੇ ਕਿਹਾ ਸੀ ਵੀ ਪੰਜਾਬੀਓ ਜਿਹੜੇ ਬਾਹਰ ਗਏ ਆ NRI ਵੀਰ ਸਾਡੇ ਪੰਜਾਬੀ, ਉਹਨਾਂ ਨੂੰ ਵਾਪਸ ਮੈਂ ਇੱਥੇ ਲੈ ਕੇ ਆਊਂਗਾ। ਉਹ ਕਿਉਂ ਕਿਹਾ ਸੀ? ਪਰ ਆਪਣੇ ਪੰਜਾਬੀ ਨਹੀਂ ਸਮਝਦੇ, ਇਹ ਲੱਖੇ ਸਿਧਾਣੇ ਵਰਗਿਆਂ ਦੇ ਮਗਰ ਲੱਗੇ ਰਹਿੰਦੇ ਆ। ਤੁਸੀਂ ਪੰਜਾਬ ਸਰਕਾਰ ਨੇ ਉਹ ਕਿਉਂ ਕਿਹਾ ਸੀ, ਉਸ ਪਾਲਿਸੀ ਬਾਰੇ ਬਹੁਤ ਵੱਡੀ ਗੱਲ ਕਹੀ ਸੀ ਪੰਜਾਬ ਸਰਕਾਰ ਨੇ। ਸਾਡੀ ਪੜ੍ਹੀ ਲਿਖੀ ਪੰਜਾਬ ਸਰਕਾਰ ਹੈ, ਉਹ ਤਾਂ ਕਿਹਾ ਸੀ ਪੰਜਾਬੀਆਂ ਨੂੰ ਵੀ ਬਾਹਰਲੇ ਦੇਸ਼ ਵਾਲੇ ਸਾਡੇ ਇੱਥੇ ਆਉਣਗੇ ਪੰਜਾਬ 'ਚ ਕੰਮ ਕਰਨ, ਕਿਉਂਕਿ ਜਿਹੜੇ ਮੁੰਡੇ ਕੁੜੀਆਂ ਸਾਡੇ ਡਰਦੇ ਮਾਰੇ ਉੱਧਰ ਗਏ ਸੀ ਵੀ ਇੱਥੇ ਧਾਰਾਂ ਦਾ ਕੰਮ ਕਰਨਾ ਪਊਗਾ, ਇੱਥੇ ਧੂੜ ਮਿੱਟੀ ਉੱਡਦੀ ਹੈ, ਇੱਥੇ ਖੇਤਾਂ 'ਚ ਕੰਮ ਕਰਨਾ ਪਊਗਾ, ਉਹ ਪੰਜਾਬ ਸਰਕਾਰ ਨੇ ਖਤਮ ਕਰਤਾ ਕੰਮ। ਨਾ ਤਾਂ ਆਪਣੇ ਕੋਲੇ ਪਸ਼ੂ ਰਹਿਣੇ ਹੈ, ਠੀਕ ਹੈ, ਮੋਲਾਂ 'ਚੋਂ ਆਪਾਂ ਦੁੱਧ ਲੈਣਾ ਹੈ, ਤੇ ਨਾ ਆਪਣੇ ਕੋਲੇ ਖੇਤੀ ਰਹਿਣੀ ਹੈ, ਨਾ ਧੂੜ ਮਿੱਟੀ ਉੱਡਣੀ ਹੈ। ਵਧੀਆ ਚੰਗੇ ਫਲੈਟਾਂ ਦੇ ਵਿੱਚ ਕੁਛ ਗਜ ਦੇ ਆਪਾਂ ਨੂੰ ਘਰ ਮਿਲ ਜਾਣਗੇ, ਉੱਥੇ ਵਧੀਆ ਐਸ਼ ਨਾਲ ਵਧੀਆ AC ਚੱਲਿਆ ਕਰਨਗੇ, ਚੰਗੇ ਹੀਟਰ ਚੱਲਿਆ ਕਰਨਗੇ। ਆਪਣੇ ਜਿਹੜੇ ਉੱਧਰਲੇ ਬੱਚੇ ਗਏ ਆ ਆਪਣੇ ਇੱਧਰੋਂ ਡਰਦੇ ਮਾਰੇ, ਉਹ ਸਾਰੇ ਇੱਧਰ ਆ ਜਾਣਗੇ। ਸੋ ਪੰਜਾਬ ਸਰਕਾਰ ਦੀਆਂ ਜਿਹੜੀਆਂ ਆਪਾਂ ਨੂੰ ਚੰਗੀਆਂ ਤਰੱਕੀਆਂ ਦੇਣ ਵਾਸਤੇ ਰਾਹ ਤੇ ਤੁਰੀ ਹੋਈ ਹੈ ਨਾ, ਉਹਦਾ ਸਾਥ ਦੇਣ ਦੀ ਜ਼ਰੂਰਤ ਆਪਾਂ ਨੂੰ ਪੰਜਾਬੀਓ, ਨਾ ਕਿ ਲੱਖੇ ਸਿਧਾਣੇ ਦੀ। ਲੱਖੇ ਸਿਧਾਣੇ ਦਾ ਤਾਂ ਦਿਮਾਗ ਹਿੱਲ ਗਿਆ ਤੜਕੇ ਤੋਂ, ਲੱਗਦਾ ਹਾਏ ਮੇਰੀ ਬੋਲੀ, ਹਾਏ ਮੇਰਾ ਪੰਜਾਬ, ਹਾਏ ਮੇਰੀ ਧਰਤੀ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਅਸੀਂ ਪੰਜਾਬੀ ਬੁੱਧੂ ਤੁਰੇ ਫਿਰਦੇ ਆ, ਸਾਨੂੰ ਨਹੀਂ ਕੁਝ ਪਤਾ ਪੰਜਾਬ ਬਾਰੇ। ਸੋ ਸਾਰੇ ਪੰਜਾਬੀਆਂ ਨੂੰ ਬੇਨਤੀ ਹੈ, ਦੱਬ ਕੇ ਜ਼ਮੀਨ ਵੇਚੋ। ਦੁਕਾਨਦਾਰ, ਛੋਟਾ ਦੁਕਾਨਦਾਰ ਤਾਂ ਆਪਾਂ ਖਤਮ ਹੈ। ਕਿਉਂ ਖਤਮ ਹੋਏ ਆ, ਇਹ ਆਪਾਂ ਨੂੰ ਅੱਜ ਦੀ ਸਰਕਾਰ ਨੇ, ਭਗਵੰਤ ਮਾਨ ਦੀ ਸਰਕਾਰ ਨੇ ਦੱਸਿਆ ਵੀ ਆਪਾਂ ਕਿਉਂ ਖਤਮ ਹੋਏ ਆ। ਕਿਉਂਕਿ ਆਪਣੇ 'ਚ ਏਕਾ ਹੀ ਹੈ ਨਹੀਂ ਸੀ, ਨਾ ਆਪਣੇ 'ਚ ਏਕਾ ਸੀ, ਨਾ ਆਪਣੇ ਕੋਲੇ ਆਪਾਂ ਇਹ ਦੇਖਦੇ ਸੀ ਆਪਾਂ ਜ਼ਿਮੀਂਦਾਰ ਆਊਗਾ ਫਸਲ ਲੈ ਕੇ ਤੇ ਆਪਾਂ ਕੰਮ ਕਰਾਂਗੇ, ਆਪਣੇ ਕੋਲ 2 ਰੁਪਏ ਆ ਜਾਣਗੇ। ਸੋ ਹੁਣ ਤੁਸੀਂ ਐਂ ਦੇਖੋ ਵੀ ਜਦੋਂ ਜ਼ਿਮੀਂਦਾਰ ਜ਼ਮੀਨ ਵੇਚ ਦੂਗਾ, ਕਿੰਨਾ ਪੈਸਾ ਉਹਦੇ ਕੋਲੇ ਆਜੂ, ਫਿਰ ਆਪਣੀਆਂ ਦੁਕਾਨਾਂ ਵੀ ਪੂਰੀਆਂ ਚੱਲਣਗੀਆਂ। ਸਾਰਿਆਂ ਨੂੰ ਬੇਨਤੀ ਹੈ, ਜ਼ਮੀਨਾਂ ਜੋ ਵੇਚਦਾ ਉਹਦਾ ਚੰਗੀ ਤਰ੍ਹਾਂ ਸਾਥ ਦਿਓ, ਨਾਲੇ ਉਹ ਜ਼ਮੀਨ ਵੇਚਣਗੇ, ਨਾਲੇ ਆਪਣੇ ਛੋਟੇ ਦੁਕਾਨਦਾਰ ਵਪਾਰੀ ਖੁਸ਼ਹਾਲ ਹੋ ਜੂਗਾ, ਜਿੰਨੇ ਆੜ੍ਹਤੀਆ ਸਾਰੇ ਖੁਸ਼ਹਾਲ ਹੋ ਜਾਣਗੇ, ਮੰਡੀਆਂ ਦੇ ਵਿੱਚ ਕੰਮ ਚੱਲ ਪਊਗਾ, ਸ਼ਹਿਰਾਂ ਦੇ ਵਿੱਚ ਕੰਮ ਚੱਲ ਪਊਗਾ। ਇਸ ਲਈ ਕਹਿੰਦਾ ਪੰਜਾਬ ਸਰਕਾਰ ਦੀ ਜੋ ਸਕੀਮ ਹੈ ਨਾ ਲੈਂਡ ਪੂਲਿੰਗ ਵਾਲੀ ਪਾਲਿਸੀ ਵਾਲੀ, ਇਹ ਬਹੁਤ ਚੰਗੀ ਸਕੀਮ ਹੈ। ਸਾਨੂੰ ਤਾਂ ਪੰਜਾਬੀਆਂ ਨੂੰ ਹੁਣ ਪਤਾ ਲੱਗਿਆ, ਪਹਿਲਾਂ ਤਾਂ ਅਸੀਂ ਲੱਖੇ ਸਿਧਾਣੇ ਦੀਆਂ ਗੱਲਾਂ 'ਚ ਆ ਕੇ ਇਹੀ ਸੋਚੀ ਜਾਂਦੇ ਸੀ ਵੀ ਸਰਕਾਰ ਗਲਤ ਕਰ ਰਹੀ ਹੈ। ਹੁਣ ਮੰਨ ਕੇ ਚਲੋ ਚਿੱਪ ਵਾਲੇ ਮੀਟਰ ਲਾ ਰਹੀ ਹੈ ਸਰਕਾਰ, ਕਿੱਡਾ ਵਧੀਆ ਚੰਗਾ ਕੰਮ ਕਰ ਰਹੀ ਹੈ ਪੰਜਾਬ ਸਰਕਾਰ। ਕਿਉਂਕਿ ਪਹਿਲਾਂ ਲਾਈਟ ਕਦੇ ਜਾਂਦੀ ਸੀ, ਐਂ ਨਹੀਂ ਪਤਾ ਸੀ ਘੰਟੇ ਬਾਅਦ ਆਵੇ, 2 ਘੰਟਿਆਂ ਬਾਅਦ ਆਵੇ, 3 ਘੰਟਿਆਂ ਬਾਅਦ ਆਵੇ। ਪੰਜਾਬ ਸਰਕਾਰ ਨੇ ਕੀ ਕੀਤਾ? ਚਿੱਪ ਵਾਲੇ ਮੀਟਰ ਕਰਤੇ, ਆਪਦਾ ਰੀਚਾਰਜ ਕਰੋ, ਆਪਾਂ ਨੂੰ ਪਤਾ ਹੋਊਗਾ ਵੀ ਲੈ ਵੀ ਆਪਾਂ ਤਾਂ 24 ਘੰਟਿਆਂ ਦਾ ਜਾਂ 72 ਘੰਟਿਆਂ ਦਾ ਰੀਚਾਰਜ ਕੀਤਾ ਹੋਇਆ, ਹੁਣ ਆਪਣੇ ਲਾਈਟ ਨਹੀਂ ਜਾਂਦੀ। ਕੋਈ ਰਿਸ਼ਤੇਦਾਰ ਆਪਾਂ ਨੂੰ ਐਂ ਨਹੀਂ ਕਹਿੰਦਾ ਵੀ ਤੁਹਾਡੇ ਇਨਵਰਟਰ ਨਹੀਂ ਚੱਲਦਾ ਜਾਂ ਤੁਹਾਡੇ ਲਾਈਟ ਹੈਗੀ ਹੈ ਕਿ ਹੈ ਨਹੀਂ। ਕਿੰਨੇ ਪੱਖੇ ਕੂਲਰ ਜਿੰਨੇ ਜੀ ਕਰੂ ਆਪਾਂ ਉਨੇ ਹੀ ਚਲਾਇਆ ਕਰਾਂਗੇ, ਕਿਉਂਕਿ ਜ਼ਮੀਨਾਂ ਵੇਚ ਕੇ ਪੈਸਾ ਵਾਧੂ ਆਜੂ ਆਪਣੇ ਕੋਲੇ। ਰਹੀ ਗੱਲ ਹਵਾ ਪਾਣੀ ਦੀ, ਜੋ ਆ ਫੈਕਟਰੀਆਂ ਲੱਗ ਰਹੀਆਂ, ਮੈਂ ਕਹਿੰਦਾ ਲੱਗਣ ਦਿਓ ਫੈਕਟਰੀਆਂ, ਕਿਉਂਕਿ ਜਿੰਨੀਆਂ ਫੈਕਟਰੀਆਂ ਲੱਗਣਗੀਆਂ ਨਾ, ਉੱਥੇ ਕਿਸਾਨ ਆਪਦੇ ਨਰਮਾ ਲੈ ਕੇ ਜਾਊ, ਕਦੇ ਕਣਕ ਲੈ ਕੇ ਜਾਊਗਾ, ਠੀਕ ਹੈ, ਕਿਉਂਕਿ ਵਪਾਰੀ ਵੀ ਖੁਸ਼ ਹੋ ਜਾਊਗਾ ਪੂਰਾ ਵੀ ਲੈ ਵੀ ਕਿਸਾਨ ਕੋਲੇ ਇੰਨਾ ਪੈਸਾ ਆ ਗਿਆ, ਉਹ ਤਾਂ ਸਾਨੂੰ ਫ੍ਰੀ ਵਾਂਗੂ ਕਣਕ ਦੇ ਗਏ। ਆਹ ਚੱਕ, ਵਪਾਰੀ ਨੂੰ ਕਿਹਾ ਕਰਨਗੇ, ਆਹ ਚੱਕ ਬਈ ਕਣਕ, ਜਿੰਨੇ ਮਰਜ਼ੀ ਦੇ ਦੇ, ਕਿਉਂਕਿ ਪੈਸਾ ਵਾਧੂ ਆ ਜੂ ਜ਼ਮੀਨਾਂ ਵੇਚ ਕੇ, ਕੋਈ ਪੈਸੇ ਦੀ ਕਮੀ ਤਾਂ ਰਹਿਣੀ ਨਹੀਂ। ਸੋ ਸਾਰੇ ਪੰਜਾਬੀਆਂ ਨੂੰ ਬੇਨਤੀ ਹੈ, ਲੱਖਾ ਸਿਧਾਣੇ ਦੀਆਂ ਗੱਲਾਂ ਦੇ ਵਿੱਚ ਨਾ ਆਓ। ਪੰਜਾਬ ਦਾ ਜਿੰਨਾ ਕਿਸਾਨ ਹੈ, ਲੈਂਡ ਪੂਲਿੰਗ ਦੇ ਅਧੀਨ ਜੋ ਸਰਕਾਰ ਨੇ ਪਾਲਿਸੀ ਬਣਾਈ ਹੈ, ਉਹ ਪੂਰੀਆਂ ਦੱਬ ਕੇ ਜਿੰਨਾ ਹੋ ਸਕੇ ਜਿਹੜੇ ਆ। ਮੈਂ ਤਾਂ ਖੁਸ਼ ਹੋਇਆ ਅੱਜ ਲੱਖੇ ਸਿਧਾਣੇ ਦੀ ਵੀਡੀਓ ਦੇ ਵਿੱਚੋਂ ਤਿੰਨ ਕਿਸਾਨ ਕਹਿ ਰਹੇ ਸੀ ਵੀ ਸਾਨੂੰ ਇਹ ਪਾਲਿਸੀ ਵਧੀਆ ਲੱਗੀ। ਮੈਂ ਕਹਿੰਦਾ ਜਿਹੜੇ ਪੰਜਾਬੀ ਪਿੱਛੇ ਰਹਿ ਗਏ, ਉਹ ਜਮਾਂ ਹੀ ਉਹ ਮੰਦਬੁੱਧੀ, ਉਹਨਾਂ ਨੂੰ ਕੁਝ ਪਤਾ ਹੀ ਨਹੀਂ। ਜੇ ਉਹ ਤਿੰਨ ਕਿਸਾਨ ਕਹਿ ਰਹੇ ਆ ਪੰਜਾਬ ਦੇ ਵੀ ਇਹ ਪਾਲਿਸੀ ਬਹੁਤ ਚੰਗੀ ਹੈ, ਤਾਂ ਆਪਾਂ ਕਿਉਂ ਪਿੱਛੇ ਰਹੀਏ? ਸੋ ਸਾਰੇ ਪੰਜਾਬੀਆਂ ਨੂੰ ਬੇਨਤੀ ਹੈ, ਵੱਧ ਚੜ੍ਹ ਕੇ। ਕੱਲ੍ਹ ਜਿਵੇਂ ਲੱਖੇ ਸਿਧਾਣੇ ਨੇ ਦੱਸਿਆ ਵੀ 35 ਸੈਕਟਰ ਦੇ ਵਿੱਚ ਸਰਕਾਰ ਦੀ ਮੀਟਿੰਗ ਹੈ, ਉਹ ਭਰਾਵੋ ਲੱਖੇ ਸਿਧਾਣੇ ਵਰਗੇ ਗੁੰਮਰਾਹ ਕਰਦੇ ਆ। 35 ਸੈਕਟਰ 'ਚ ਮੀਟਿੰਗ ਤਾਂ ਹੈ, ਉਹ ਦੱਸਣਗੇ ਵੀ ਜੇ ਤੁਸੀਂ ਇੰਨੀ ਜ਼ਮੀਨ ਵੇਚੋਗੇ ਤਾਂ ਤੁਹਾਨੂੰ ਆਹ ਨੌਕਰੀ, ਜੇ ਤੁਸੀਂ ਇੰਨੀ ਜ਼ਮੀਨ ਵੇਚੋਗੇ ਤਾਂ ਤੁਹਾਨੂੰ ਪਾਣੀ ਦੀ ਬੋਤਲ 100 ਵਾਲੀ 500 ਦੀ, ਜੇ ਤੁਸੀਂ ਇੰਨੀ ਜ਼ਮੀਨ ਵੇਚੋਗੇ ਤਾਂ ਤੁਹਾਨੂੰ ਹਵਾ ਜਿਹੜੀ ਆਪਾਂ ਆਕਸੀਜਨ ਦੇਣੀ ਹੈ ਸਿਲੰਡਰਾਂ ਰਾਹੀਂ, ਠੀਕ ਹੈ, ਉਹ ਤੁਹਾਨੂੰ ਇਸ ਕੰਪਨੀ ਦੀ ਦੇਵਾਂਗੇ। ਸੋ ਸਾਰੇ ਪੰਜਾਬੀਆਂ ਨੂੰ ਬੇਨਤੀ ਹੈ, ਗੱਲ ਨੂੰ ਸਮਝਿਆ ਕਰੋ। ਉਹ ਨਾ ਹੋਇਆ ਕਰੋ ਇੱਕ ਦੂਜੇ ਦੇ ਮਗਰ ਲੱਗ ਕੇ ਸਰਕਾਰਾਂ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਦੇਣ ਲੱਗ ਜਾਂਦੇ ਵੀ ਆਹ ਸਰਕਾਰ ਨੇ ਆਹ ਨਹੀਂ ਕੀਤਾ। 70 ਸਾਲਾਂ 'ਚ ਕਿਸੇ ਸਰਕਾਰ ਨੇ ਨਹੀਂ ਕੀਤਾ ਜਿਹੜਾ ਇਸ ਸਰਕਾਰ ਨੇ ਸਾਡੇ ਪੰਜਾਬੀਆਂ ਦੇ ਲਈ ਚੰਗਾ ਕੰਮ ਕਰ ਰਹੀ ਹੈ। ਕਿੰਨਾ ਚੰਗਾ ਕੰਮ ਹੈ, ਜਦੋਂ ਆਪਣੇ ਕੋਲੇ ਸਾਰਾ ਕੁਝ ਵਾਧੂ ਆਮੋ ਆਮੋ ਹੋ ਜੂ, ਫਿਰ ਆਪਾਂ ਦੁਕਾਨਦਾਰ ਨੂੰ ਵੀ ਕਿਹਾ ਕਰਾਂਗੇ, ਆਹ ਚੱਕੋ ਇੰਨੇ ਪੈਸੇ, ਲਾ ਦੇ ਸਾਡੇ ਟਰੈਕਟਰ ਤੇ ਡੈਕ। ਵਪਾਰੀ ਨੂੰ ਕਿਹਾ ਕਰਾਂਗੇ, ਆਹ ਚੱਕੋ ਨਰਮਾ, ਜਿੰਨੇ ਮਰਜ਼ੀ ਦੇ ਦੇ। ਕਿਉਂਕਿ ਆਪਾਂ ਜ਼ਮੀਨਾਂ ਵੇਚ ਕੇ ਆਪਾਂ ਚੰਗੇ ਫਲੈਟਾਂ 'ਚ ਰਿਹਾ ਕਰਾਂਗੇ, ਆਪਾਂ ਨੂੰ ਲੋੜ ਹੀ ਨਹੀਂ ਪੈਣੀ ਕਾਸੇ ਚੀਜ਼ ਦੀ, ਵਾਧੂ ਪੈਸਾ ਰਿਹਾ ਕਰੂਗਾ। NRI ਵੀਰ ਜਿੰਨੇ ਹੈਗੇ ਆ ਉਹ ਸਾਰੇ ਵਾਪਸ ਆ ਜਾਣਗੇ, ਚੰਗੀ ਤਰ੍ਹਾਂ ਪੰਜਾਬ ਤਰੱਕੀ ਕਰੂਗਾ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ, ਆਹ ਲੱਖੇ ਸਿਧਾਣੇ ਦੀ ਵੀਡੀਓ ਵੀ ਲਾ ਦਿੰਦਾ ਮੈਂ। ਹੁਣ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੀ ਕਿ ਲੱਖੇ ਸਿਧਾਣੇ ਦੀ, ਇਹ ਵੀ ਮੈਨੂੰ ਕਮੈਂਟਾਂ 'ਚ ਤੁਸੀਂ ਦੱਸ ਦਿਓ। ਤੜਕੇ ਦਾ ਲੱਗਿਆ ਉਹ ਕਲਪੀ ਜਾਂਦਾ, ਹਾਏ ਮੇਰਾ ਪੰਜਾਬ, ਹਾਏ ਮੇਰਾ ਪੰਜਾਬ। ਮੈਨੂੰ ਦੱਸ ਦਿਓ ਵੀ ਸਾਡੇ ਜੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਕਰ ਰਹੇ ਆ, ਉਹ ਮੇਰੇ ਹਿਸਾਬ 'ਚ ਤਾਂ ਉਹੀ ਚੰਗਾ ਕਰ ਰਹੇ ਆ, ਕਿਉਂਕਿ 70 ਸਾਲਾਂ 'ਚ ਪਹਿਲੀ ਵਾਰ ਹੋਇਆ ਪੰਜਾਬ ਸਰਕਾਰ ਜੋ ਇੰਨਾ ਘਰ ਘਰ ਨੌਕਰੀਆਂ ਦੇਵੇਗੀ। ਮੇਰੇ ਹਿਸਾਬ 'ਚ ਅੱਧੇ ਪੰਜਾਬ 'ਚ ਤਾਂ ਨਸ਼ਾ ਹੀ ਖਤਮ ਕਰਤਾ, ਕੋਈ ਲੁੱਟਾ ਖੋਹ ਨਹੀਂ। ਇੱਕ ਮੈਂ ਹੋਰ ਦੱਸਦਾ, ਅੱਗੇ ਪੁਲਿਸ ਵਾਲੇ ਕੀ ਕਰਦੇ ਸੀ, ਐਨਕਾਊਂਟਰ ਕਰਕੇ ਕਹਿ ਦਿੰਦੇ ਸੀ ਵੀ ਐਂ ਕਰਕੇ ਵੀ ਉਹ ਉਹਨਾਂ ਨੇ ਸਾਡੇ ਤੇ ਗੋਲੀ ਚਲਾਤੀ, ਸਾਡੇ ਪੱਗ 'ਚ ਵੱਜੀ, ਕੋਰਟ ਦੇ ਵਿੱਚ ਫੈਸਲਾ ਚਲਿਆ ਜਾਂਦਾ ਸੀ, ਕੋਈ ਪੁਲਿਸ ਵਾਲੇ ਨੂੰ ਡਰ ਨਹੀਂ ਹੁੰਦਾ ਸੀ। ਪਰ ਪੰਜਾਬ ਸਰਕਾਰ ਨੇ ਪੰਜਾਬ 'ਚ ਪੁਲਿਸ ਰਾਜ ਬਣਾ ਕੇ ਕਿੱਡੀ ਵੱਡੀ ਪੰਜਾਬੀਆਂ ਨੂੰ ਸੁਗਾਤ ਦਿੱਤੀ ਹੈ। ਸਮਝ ਗਏ ਕਿ ਨਹੀਂ ਸਮਝੇ? ਮੈਂ ਸਮਝਾਉਣਾ। ਅੱਗੇ ਪੁਲਿਸ ਵਾਲੇ ਹੁੰਦੇ ਸੀ ਵੀ ਉਹਨੇ ਗੋਲੀ ਚਲਾਤੀ ਜੀ, ਉਹਨੇ ਚਲਾਤੀ, ਜਵਾਬਦੇਹੀ ਨਹੀਂ ਹੁੰਦੀ ਸੀ। ਹੁਣ ਪੰਜਾਬ ਸਰਕਾਰ ਨੇ ਪੁਲਿਸ ਰਾਜ ਬਣਾਤਾ, ਸਾਡੇ ਜਿੰਨੇ ਪੁਲਿਸ ਵਾਲੇ ਵੀਰੇ ਆ ਉਹਨਾਂ ਨੂੰ ਖੁੱਲ੍ਹੀ ਛੁੱਟੀ ਦੇਤੀ ਵੀ ਤੁਸੀਂ ਜਿੰਨੇ ਐਨਕਾਊਂਟਰ ਕਰਨੇ ਆ ਕਰ ਦਿਓ। ਉਹਦੇ ਨਾਲ ਕੀ ਹੋਊਗਾ, ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਪੁਲਿਸ ਵਾਲੇ ਭਰਾਵਾਂ ਨੂੰ ਜੋ ਕੋਰਟਾਂ ਸਜ਼ਾ ਦਿਆ ਕਰਨਗੀਆਂ, 40-40 ਸਾਲ ਅੰਦਰ, 20-20 ਸਾਲ ਅੰਦਰ, ਉਹਨਾਂ ਦਾ ਬੁਢਾਪਾ ਵੀ ਅੰਦਰ ਲੰਘ ਜਾ ਕਰੂਗਾ। ਅਤੇ ਜਿਹੜੇ ਉਹ ਐਨਕਾਊਂਟਰ ਕਰ ਰਹੇ ਆ ਉਹਨਾਂ ਦਾ ਜਿੰਨਾ ਪਾਪ ਹੋਇਆ ਕਰੂਗਾ, ਕਦੇ ਕੋਈ ਪੁਲਿਸ ਵਾਲਾ ਵਿਚਾਰਾ ਜੇਲ੍ਹ 'ਚ ਵਗ ਜਾ ਕਰੂ, ਕਦੇ ਕੋਈ ਪੁਲਿਸ ਵਾਲਾ ਵਿਚਾਰਾ ਫਾਂਸੀ ਤੇ ਟੰਗਿਆ ਜਾਊਗਾ। ਕਦੇ ਅੱਜ ਤੱਕ ਐਵੇਂ ਕੋਈ ਸਜ਼ਾ ਹੋਈਆਂ ਸੀ ਪੁਲਿਸ ਵਾਲਿਆਂ ਨੂੰ? ਹੁਣ ਤੁਸੀਂ ਇਹ ਦੇਖੋ, ਪੰਜਾਬ ਸਰਕਾਰ ਨੇ ਪੁਲਿਸ ਵਾਲੇ ਵੀਰਾਂ ਨੂੰ ਖੁੱਲ੍ਹੀ ਛੁੱਟੀ ਦੇਤੀ ਵੀ ਤੁਸੀਂ ਐਨਕਾਊਂਟਰ ਕਰੋ। ਆਉਣ ਵਾਲੇ ਟਾਈਮ 'ਚ ਸਾਡੇ ਹਾਈ ਕੋਰਟ ਦੇ ਜੱਜ, ਸਾਡੇ ਜਿੰਨੀਆਂ ਸਰਕਾਰਾਂ ਆਉਣ ਵਾਲੀਆਂ, ਉਹ ਤੁਹਾਨੂੰ ਆਪੇ ਆਰਾਮ ਨਾਲ ਸਜ਼ਾ ਦੇਣਗੀਆਂ। ਸਜ਼ਾ ਦੇ ਕੇ, ਕਿਉਂਕਿ ਪੰਜਾਬ ਪੁਲਿਸ ਦੇ ਜਿੰਨੇ ਵੀ ਮੇਰੇ ਵੀਰ ਹੈ, ਉਹਨਾਂ ਨੂੰ ਐਂ ਲੱਗਦਾ ਜਿਵੇਂ ਪਹਿਲਾਂ ਵਾਲੀਆਂ ਸਰਕਾਰਾਂ 'ਚ ਕੰਮ ਚੱਲਦਾ ਹੁੰਦਾ ਸੀ, ਕਿਹੜਾ ਸਜ਼ਾ ਹੋਣੀ ਹੈ। ਪੰਜਾਬ ਪੁਲਿਸ ਵਾਲੇ ਵੀਰ ਵੀ ਪੂਰੇ ਖੁਸ਼ ਹੈ ਵੀ ਹੁਣ ਸਜ਼ਾ ਹੋਇਆ ਕਰੂਗੀ, ਨਾਲੇ ਨਜ਼ਾਰੇ ਹੈ ਵਧੀਆ। ਇੱਕ ਐਨਕਾਊਂਟਰ ਕੀਤਾ, 10 ਲੱਖ ਰੁਪਏ ਮਿਲਿਆ, ਵਧੀਆ ਖਾਓ ਪੀਓ ਮੌਜ ਕਰੋ। ਬੁਢਾਪਾ ਕਿਹਨੇ ਦੇਖਿਆ, ਜਦੋਂ ਸਜ਼ਾ ਹੋਊਗੀ ਤਾਂ ਹੋਊਗੀ। ਸਾਰੇ ਪੰਜਾਬ ਪੁਲਿਸ ਵਾਲੇ ਵੀਰ ਖੁਸ਼ ਕਰਤੇ ਇਸ ਸਰਕਾਰ ਨੇ। ਸੋ ਸਾਰਿਆਂ ਨੂੰ ਬੇਨਤੀ ਹੈ ਪੰਜਾਬੀਆਂ ਨੂੰ, ਪੰਜਾਬ ਸਰਕਾਰ ਦਾ ਸਾਥ ਦਿਓ, ਆਪਦੀ ਜ਼ਮੀਨ ਵੇਚ ਦਿਓ। ਮੈਂ ਵਾਰੀ-ਵਾਰੀ ਇਹੀ ਗੱਲ ਫੇਰ ਕਹਿੰਦਾ, ਜਦੋਂ ਆਪਾਂ ਜ਼ਮੀਨ ਵੇਚਤੀ, ਪੈਸਾ ਆਪਣੇ ਕੋਲੇ ਵਾਧੂ ਆ ਜੂ, ਫਿਰ ਆਪਾਂ ਵਪਾਰੀ ਕੋਲੇ ਜਾਇਆ ਕਰਾਂਗੇ ਵੀ ਆਹ ਚੱਕ ਓਏ ਫਸਲ ਸਾਡੀ, ਜੇ ਪੈਸੇ ਦੇਣੇ ਆ ਦੇ ਦੇ, ਜੇ ਨਹੀਂ ਦੇਣੇ ਤਾਂ ਨਾ ਦੇ। ਫਿਰ ਮੇਰੇ ਵਰਗਾ ਜਾਇਆ ਕਰੂ, ਅਗਲਾ ਫਸਲ ਵੇਚ ਕੇ ਕਿਹਾ ਕਰੂਗਾ ਵੀ ਆਹ ਚੱਕ, ਇੰਨੇ ਪੈਸੇ ਲੈ ਲਾ ਤੂੰ ਮੈਥੋਂ, ਕੋਈ ਗੱਲ ਨਹੀਂ, ਮੋੜਨੇ ਆ ਮੋੜ ਦੀਂ। ਫਿਰ ਉਹ ਮੇਰੇ ਵਰਗੇ ਛੋਟੇ ਦੁਕਾਨਦਾਰਾਂ ਕੋਲੇ ਆਇਆ ਕਰਨਗੇ ਜ਼ਿਮੀਂਦਾਰ ਵੀ ਬਈ ਡੈਕ ਲਾ ਦੇ 50,000 ਦਾ, ਲੱਖ ਦਾ ਸਾਡੇ ਟਰੈਕਟਰ ਤੇ, ਅਸੀਂ ਫਲੈਟ ਦੇ ਵਿੱਚ ਪਾਣੀ ਦੀਆਂ ਬੋਤਲਾਂ ਲੈ ਕੇ ਜਾਣੀਆਂ, ਅਸੀਂ ਟਿਫਨ ਲੈ ਕੇ ਜਾਣੇ ਆ। ਜੋ ਅਸੀਂ ਨੌਕਰੀ ਕਰਦੇ ਹਾਂ ਉੱਥੇ, ਸਾਡੇ ਜਿੰਨੇ ਵੀ ਕਿਸਾਨ ਭਰਾ ਨੌਕਰੀ ਕਰਦੇ ਆ, ਉਹਨਾਂ ਨੇ ਮੈਨੂੰ ਠੇਕਾ ਦਿੱਤਾ ਵੀ ਤੂੰ ਸਾਡੀ ਰੋਟੀ ਬਣਾ ਕੇ ਚੰਗੇ ਮਹਿੰਗੇ ਮਹਿੰਗੇ ਰੈਸਟੋਰੈਂਟਾਂ ਤੋਂ ਤੂੰ ਸਾਡੇ ਤੱਕ ਲੈ ਕੇ ਆਉਣੀ ਹੈ। ਵੱਡੇ ਵੱਡੇ ਡੈਕ ਲੱਗ ਜਾਣਗੇ, ਵਧੀਆ ਖੁਸ਼ਹਾਲ ਹੋ ਜੂ ਪੰਜਾਬ। ਸੋ ਜਾਂਦੇ ਜਾਂਦੇ ਫੇਰ ਬੇਨਤੀ ਹੈ, ਲੱਖੇ ਸਿਧਾਣੇ ਦੀਆਂ ਗੱਲਾਂ 'ਚ ਬਈ ਵਿਸ਼ਵਾਸ ਨਾ ਕਰਿਆ ਕਰੋ। ਕਿਉਂ ਤੁਸੀਂ ਪੰਜਾਬ ਨੂੰ ਪੱਟਦੇ ਹੋ ਇਹਨਾਂ ਮਗਰ ਲੱਗ ਕੇ? ਇਹਨਾਂ ਕੋਲ ਤਾਂ ਵੱਡੀਆਂ ਗੱਡੀਆਂ ਹੈਗੀਆਂ, ਪਰ ਪੰਜਾਬੀਓ ਆਪਾਂ ਵੀ ਐਸ਼ ਕਰੀਏ। ਕਿੰਨਾ ਚਿਰ ਆਪਾਂ ਘੁੱਟ-ਘੁੱਟ ਕੇ, ਕਿੰਨੀਆਂ ਸਰਕਾਰਾਂ ਆ ਗਈਆਂ, ਆਪਾਂ ਨੂੰ ਕਿਸੇ ਨੇ ਅੱਜ ਤੱਕ ਇਹ ਚੀਜ਼ ਨਹੀਂ ਦੱਸੀ ਵੀ ਤੁਹਾਡੀ 20 ਲੱਖ ਵਾਲੀ ਜ਼ਮੀਨ 40 ਚ ਲੈ ਲਾਂਗੇ ਅਸੀਂ, ਕਰੋੜ ਚ ਲੈ ਲਾਂਗੇ। ਪਰ ਇਹ ਸਰਕਾਰ ਨੇ ਸਾਨੂੰ 2-2 ਕਰੋੜ ਛੱਡੋ, 10-10 ਕਰੋੜ ਛੱਡੋ, 50-50 ਕਰੋੜ ਤੱਕ ਸਾਨੂੰ ਆਫਰ ਦੇਤਾ। ਸੋ ਮੈਂ ਪੰਜਾਬ ਸਰਕਾਰ ਦਾ ਬਹੁਤ-ਬਹੁਤ ਧੰਨਵਾਦ ਕਰਦਾ ਵੀ ਸਾਨੂੰ ਇਸ ਫਸਲੀ ਚੱਕਰ ਤੋਂ, ਹੜ੍ਹ ਵਾਲੇ ਚੱਕਰ ਤੋਂ ਅਤੇ ਛੋਟੇ ਦੁਕਾਨਦਾਰਾਂ ਨੂੰ ਇਸ ਚੀਜ਼ ਤੋਂ ਬਚਾਤਾ। ਹੁਣ ਕਿਸਾਨ ਦੱਬ ਕੇ ਪੈਸੇ ਦਿਆ ਕਰਨਗੇ ਹਰੇਕ ਛੋਟੇ ਦੁਕਾਨਦਾਰ ਨੂੰ ਵੀ ਆਹ ਚੱਕੋ, ਅਸੀਂ ਖੁਸ਼ ਹਾਂ, ਵਾਧੂ ਸਾਡੇ ਕੋਲੇ ਰੁਪਈਆ ਪਿਆ। ਪੈਸਾ ਕਿਹੜਾ ਮੁੱਕਣਾ ਕਦੇ? ਕਿਉਂਕਿ ਜਿਹੜੀ ਜ਼ਮੀਨ ਹੁੰਦੀ ਹੈ, ਇਹ ਤਾਂ ਫੇਰ ਵੀ ਹੜ੍ਹ ਆ ਗਏ, ਪਾਣੀ ਉੱਤੇ ਆ ਗਿਆ ਤਾਂ ਜ਼ਮੀਨ ਖਤਮ ਹੋ ਜਾਂਦੀ ਹੈ, ਫਸਲ ਖਤਮ ਹੋ ਜਾਂਦੀ ਹੈ। ਪੈਸਾ ਨਹੀਂ ਮੁੱਕਦਾ ਕਦੇ ਵੀ, ਪੈਸਾ ਵਾਧੂ, ਪੈਸਾ ਪੰਜਾਬ ਸਰਕਾਰ ਨੇ ਦੇ ਦੇਣਾ, ਪੈਸੇ ਦੀ ਆਪਾਂ ਨੂੰ ਕਮੀ ਨਹੀਂ ਹੋਣੀ। ਫਿਰ ਭਾਵੇਂ ਆਪਾਂ ਬਾਹਰਲੇ ਟੂਰ ਲਾਈਏ, ਕਿਤੇ ਹੀ ਲਾਈਏ। ਸੋ ਸਰਕਾਰ ਦੀਆਂ ਭੇਡਾਂ ਬਣ ਕੇ ਹੀ ਕੰਮ ਕਰਨਾ ਚਾਹੀਦਾ ਸਾਰੇ ਪੰਜਾਬੀਆਂ ਨੂੰ। ਚਮਚੇ ਕੜਛੀਆਂ ਛੋਟੇ ਹੋ ਗਏ, ਜਿਹੜੇ ਵੱਡੇ ਵੱਡੇ ਉਹ ਜਿਹੜੇ ਉਹਨਾਂ ਭਾਠ ਵੀਰਾਂ ਕੋਲੇ ਹੁੰਦੇ ਆ ਨਾ, ਉਹ ਚੀਜ਼ ਮੈਂ ਤਾਂ ਕਹਿੰਦਾ ਕਟੋਰੇ ਹੁੰਦੇ ਜਿਹੜੇ, ਉਹ ਬਣ ਕੇ ਪੰਜਾਬ ਸਰਕਾਰ ਦਾ ਸਾਥ ਦੇਣਾ ਚਾਹੀਦਾ ਆਪਾਂ ਨੂੰ, ਤਾਂ ਜੋ ਇਹਨਾਂ ਲੱਖੇ ਸਿਧਾਣੇ ਵਰਗਿਆਂ ਨੂੰ ਅਕਲ ਆ ਜੇ ਵੀ ਜਿਹੜਾ ਕੁਝ ਤੁਸੀਂ ਪੰਜਾਬੀਆਂ ਨੂੰ ਮਗਰ ਲਾਉਣ ਨੂੰ ਫਿਰਦੇ ਨਾ, ਅਸੀਂ ਆਏਂ ਨਹੀਂ ਤੁਹਾਡੇ ਮਗਰ ਲੱਗਦੇ, ਆਏਂ ਨਹੀਂ ਅਸੀਂ ਹਵਾ ਪਾਣੀ ਜਿਹੜੇ ਜਿਵੇਂ ਤੂੰ ਗੱਲ ਕਰਕੇ ਪੰਜਾਬੀਆਂ ਨੂੰ ਮਗਰ ਲਾਉਣ ਨੂੰ ਫਿਰਦਾ। ਅਸੀਂ ਤਾਂ ਪੰਜਾਬ ਸਰਕਾਰ ਦਾ ਸਾਥ ਦੇਵਾਂਗੇ। ਮਸਾਂ ਤਾਂ ਸਾਨੂੰ ਘਰ ਘਰ ਨੌਕਰੀਆਂ ਮਿਲਣਗੀਆਂ ਹੁਣ, ਜਿਹੜੀ ਆ ਪਾਲਿਸੀ ਆਈ ਹੈ ਲੈਂਡ ਪੂਲਿੰਗ, ਤੇ ਹੁਣ ਜਦੋਂ ਸਾਨੂੰ ਨੌਕਰੀ ਮਿਲਣ ਲੱਗੀ ਹੈ, ਹੁਣ ਇਹ ਕਹਿੰਦੇ ਜ਼ਮੀਨਾਂ ਨਾ ਵੇਚੋ। ਸੋ ਸਾਰੇ ਪੰਜਾਬੀਆਂ ਨੂੰ ਬੇਨਤੀ ਹੈ, ਵੀਡੀਓ ਨੂੰ ਸਾਂਝਾ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।